ਸਰ ਸ਼ੁਦਾਈ ਹੋ ਗਏ ਦੋਨੇ।
2 ਮਿੰਟ ਜਾ ਕੇ ਦੇਵਾਂ ਫੋਟੋ ਖਿੱਚਣੀ।
ਨਹੀਂ, ਨਹੀਂ ਦੇਣੀ, ਨਹੀਂ ਦੇਣੀ। ਮੈਨੂੰ ਠੰਡ ਲੱਗ ਰਹੀ, ਤੈਨੂੰ ਫੋਟੋ ਵੀ ਇਹ ਫੁੱਦੂ ਆ ਤੂੰ।
ਹੀਟਰ ਲਾ ਦੇਣਾ ਅੰਦਰ, ਅੰਦਰ ਹੀ ਠੰਡ।
ਹੀਟਰ ਲਾ ਪਹਿਲੇ।
ਅੰਦਰ ਹੀ ਠੰਡ ਲੱਗਣ ਡਈ ਆ।
ਪਹਿਲੇ ਨਹੀਂ, ਅਭੀ ਨਹੀਂ। ਪਹਿਲੇ ਹੀਟਰ ਲਾ।
ਲਵਾਓ ਓਏ, ਜੈਕਟ ਲਵਾਓ, ਜੈਕਟ ਲਵਾਓ। ਲਾਣੀ ਜੈਕਟ ਲਾਣੀ।
ਜੇ ਮੈਨੂੰ ਠੰਡ ਲੱਗ ਗਈ।
ਠੰਡ
ਮੈਨੂੰ ਠੰਡ ਲੱਗ ਜਾਣੀ ਹੈ।
ਠੰਡ ਠੰਡ ਲੱਗ ਜਾਣੀ ਇਹਨੂੰ ਸਾਲੇ।
ਯਾਰ ਭਾਈ ਰੱਖ ਬਾਹਰ ਜਾ। ਉਹ ਕਹਿੰਦਾ ਮੈਨੂੰ ਫੋਟੋ ਖਿੱਚਣ ਜਾ ਦੇ।
ਬਾਹਰ।
ਹੱਸ ਤੇ ਜੇ ਮੈਨੂੰ ਠੰਡ ਲੱਗ ਗਈ ਨਾ ਫਿਰ ਵੇਖ ਲਈ।
ਜੈਕਟ ਮਾਰ ਦੇ ਜੈਕਟ।
ਤੁਸੀਂ ਠੀਕ ਆ ਨਾ?
ਛੇਤੀ ਕਿੱਧਰੋਂ ਪੁੱਜਾਂਗੇ?
ਤੇ ਛੇਤੀ ਮੇਰਾ ਭਰਾ ਸ਼ਮਸ਼ਾਨ ਘਾਟ ਵੱਲ ਨੂੰ ਪਾ।
ਸਿੱਧਾ ਪੈਲੀ।
ਤੇ ਰਾਜੇ, ਤੇਰੇ ਭਰਾ ਦੀ ਬੋਤਲ ਖਾਲੀ ਆ।
ਚਿੱਟੀ ਚਟਨੀ ਮੰਗਾ।
ਖਾਲੀ ਵਾਲੀ।
ਤੇਰੇ ਭਰਾ ਦੀ ਬੋਤਲ ਕਿੱਥੇ ਗਲਾਸੀ ਆ?
ਖਾਲੀ ਆ।
ਤੇ ਪੀਣਾ ਸੱਤੇ ਦੇ।
ਸੱਤੇ ਪੁੱਠੇ ਪਾ।
ਓਏ
ਮੈਂ ਬਾਹਰ
ਪਿੱਛੇ ਬੈ, ਪਿੱਛੇ ਬੈ, ਪਿੱਛੇ ਬੈ, ਪਿੱਛੇ ਬੈ, ਪਿੱਛੇ ਬੈ।
ਯਾਰ ਸਾਲੇ ਨੂੰ ਮੈਂ ਛੱਡਣ ਨਹੀਂ ਜਾਣਾ ਭੈਣ ਚੋਦ। ਕਿੱਥੇ ਜਾਣਾ?
ਓ ਯਾਰ।
ਖਿੱਚ ਖਿੱਚ।
ਉਹ ਕਮਰ ਚੱਲਾ ਈ, ਉਹ ਕਮਰ ਖਿੱਚ ਗਿਆ ਈ ਉਹ।
ਇਹਦੇ ਵਰਗਾ ਸਾਲ ਵਰਗਾ ਅੱਜ ਤੱਕ ਨਹੀਂ ਬੰਦਾ ਵੇਖਿਆ ਇਹਦੇ ਵਰਗਾ।
ਮੇਰੀ ਗੱਲ ਸੁਣ।
ਓ ਯਾਰ ਮੋਟਰਸਾਈਕਲ ਤੇ ਛੱਡ ਕੇ ਮੈਂ ਚੱਲੇ ਤੇ ਵਿਆਹ ਯਾਰ ਘਰ ਚੱਲੀਏ, ਭੈਣ ਦੀ ਆ ਘਰ।
ਉਹ ਗਾਲ ਨਾ ਕੱਢਿਓ। ਹੈਲੋ ਬਾਈ, ਕਿਵੇਂ ਹੋ ਸਾਰੇ? ਤੇ ਆਪਣੇ ਕੀ ਨਾਮ ਵਲੋਗ ਦਾ?
Pinder Bawa.
Pinder Bawa ਆਪਣੇ ਵਲੋਗ ਦਾ ਨਾਮ ਹੈ ਵੀਰੇ, ਠੀਕ ਆ?
YouTube ਦਾ ਨਾਂ ਸਾਲਿਆ।
ਤੇ ਸਬਸਕ੍ਰਾਈਬ ਬਾਈ ਬ్రో ਦਾ ਚੈਨਲ ਕਰਨਾ ਤੁਸੀਂ, ਠੀਕ ਆ
ਹਾਂ,
ਓਏ ਛੇਤੀ ਕਿੱਧਰੋਂ ਪੁੱਜਾਂਗੇ?
ਨਾ? ਤੇ ਛੇਤੀ ਮੇਰਾ ਭਰਾ ਸ਼ਮਸ਼ਾਨ ਘਾਟ ਵੱਲ ਨੂੰ ਪਾ ਲਾ,
ਛੇਤੀ ਸਿੱਧਾ ਪੈਲੀ ਜੋ, ਸਿੱਧਾ ਪੈਲੀ ਜੋ।
ਪੈਲੀਆਂ ਨੂੰ ਪਾ ਲਾ ਮੇਰਾ ਭਰਾ, ਠੀਕ ਆ ਨਾ?
ਉਹ ਪਿੰਦਰ ਨੂੰ ਨਹੀਂ ਲਾਣਾ।
ਪਿੰਦਰ ਨੂੰ ਲਾ ਲੈਨੇ ਆ ਭਾਜੀ।
Bus stand, bus stand, bus stand,
ਦੇਖੋ
ਐ ਨੂੰ ਕਿਹਨੂੰ ਜਾਣਾ ਨੂੰ।
bus stand.
ਮੈਂ ਉਹਨੂੰ ਸਿੱਧਾ ਫਲਾਈ
ਓਏ ਹੈਪੀ, ਮੇਰੀ
ਇਹਨੂੰ ਕਹਿ, ਇਹਨੂੰ
ਬਾਈਪਾਸ ਨੂੰ ਜਾਣ ਦਾਂਗੇ ਨਾ।
ਗੱਲ ਸੁਣ ਵੀਰੇ।
ਇਹਨੂੰ ਕਹਿ, ਇਹਨੂੰ ਕਹਿ ਬਲੋ ਸਬਸਕ੍ਰਾਈਬ ਕਰ ਦੋ।
ਮੇਰੀ ਜਾਨ ਹੈ, ਐ ਨੂੰ ਪਾ।
ਹੈਪੀ, ਹੈਪੀ, ਓਏ ਗੱਡੀ ਵੱਟੋ ਵੱਟ ਜਾਣ ਦੇ ਮੇਰਾ
ਨਹੀਂ ਹਾਂ,
ਐ ਨੂੰ ਬੰਨੇ ਪੈਣਾ ਪੀ।
ਭਰਾ।
ਅੱਥੋਂ ਭਲਾ
ਅੱਧੇ ਨੂੰ ਕਰ ਕਰ ਕਰ।
ਇਹ ਆਪਣਾ Pinder Bawa.
ਅੱਥੋਂ ਸਿੱਧਾ ਪਾ ਲਾਂਗੇ ਇਧਰ ਨੂੰ ਕਾਨੂੰਨ ਚੌਂਕ ਨੂੰ।
ਮੇਰੀ ਗੱਲ ਸੁਣੋ ਵੀਰਿਓ, ਆ ਭਰਾ ਦਾ ਚੈਨਲ ਆ ਤੇ ਮੇਰਾ ਭਰਾ ਚੱਲ ਆਪਣਾ ਸਾਰਿਆਂ ਦਾ ਸਾਂਝਾ ਆ।
ਤੇਰਾ ਨਹੀਂ ਹੈਗਾ, ਤੇਰਾ ਨਹੀਂ ਹੈਗਾ। ਫਿਰ
ਤੇ ਵੀਰ ਮੇਰੇ ਸਬਸਕ੍ਰਾਈਬ ਕਰਨਾ ਮੇਰਾ ਭਰਾ, ਠੀਕ ਆ?
ਤੇ ਤੇ ਇਹਦਾ Birthday ਅੱਜ,
ਤੇ ਆਪਣੇ ਆ ਸਾਡਾ ਮਾਇਨਾ ਤੇ Birthday ਵੀ ਹੈਗਾ ਸੀ ਇਹਦਾ ਆਪਣੇ, ਕੱਲ ਸੀ Birthday ਤੇ ਵਿਸ਼ ਆਪਾਂ ਨੂੰ ਅੱਜ ਕੀਤਾ, ਮਤਲਬ ਸੈਲੀਬ੍ਰੇਟ ਅੱਜ ਕੀਤਾ ਆ।
ਕੱਲ ਐਤਵਾਰ ਸੀ ਨਾ, ਤਾਂ ਕਰਕੇ।
ਕੱਲ ਐਤਵਾਰ ਹੀ, ਤਾਂ ਕਰਕੇ ਐਤਵਾਰ ਸਾਰਿਆਂ ਦੀ ਛੁੱਟੀ ਹੁੰਦੀ ਆ, ਮਤਲਬ ਆਪਾਂ ਬਿਜ਼ੀ ਸੀ।
ਕੱਲ ਸੋਮਵਾਰ ਹੀ ਸਾਲਿਆ।
ਕੱਲ
ਹਾਂ ਜੋ ਵੀ ਆ ਵੀਰੇ, ਸੋਮਵਾਰ ਸੀ।
ਸਿੱਧੇ ਪਿਸ਼ਾਬ ਕਰਾ ਮੈਨੂੰ ਸਾਲਿਆ।
ਉਹ ਤੂੰ ਚੁੱਪ ਰਹਿ।
ਉਹ ਅੱਗੇ ਜਾ ਖਿਲਾੜਨੇ ਆਉਣ ਕੇ ਬਾਈਪਾਸ।
ਰਾਜੇ ਮੇਰੀ ਗੱਲ ਸੁਣ ਵੀਰੇ, ਭੁਚਾਲ ਆ ਰਿਹਾ, ਠੀਕ ਆ
ਇਧਰ ਕੈਮਰਾ ਕਰ, ਕੈਮਰਾ ਕਰ ਇਹਦਾ।
ਵੀਰੇ? ਇਹ ਯਾਰ ਅੱਧਾ ਨਹੀਂ ਓਏ ਬਾਹਰ ਨਿਕਲੋ, ਭੁਚਾਲ ਆ ਗਈ।
ਆਪੀ ਮੈਨੂੰ ਫੜ ਓਏ। ਆਪੀ ਮੈਨੂੰ ਬਚਾ ਆ ਗਏ ਓਏ।
ਭੁਚਾਲ ਆ ਗਿਆ।
ਆਪੀ ਮੈਨੂੰ ਫੜ ਲਾ ਓਏ।
ਹਾਂ, ਬੜਿਆ ਤੈਨੂੰ ਕੀ ਹੋਇਆ ਕੀ ਆ?
ਗੱਡੀ ਪਲਟ ਗਈ ਆ।
ਓਏ
ਆਪੀ
ਓਏ
ਹੈਪੀ, ਗੱਡੀ ਪਲਟ ਗਈ ਓਏ। ਓਏ ਹੈਪੀ, ਹੈਪੀ, ਗੱਡੀ ਪਲਟ ਗਈ ਓਏ।
ਮੂੰਹ ਨਾ ਲਾਲਾ ਘੂਸਿਆ ਉੱਪਰ।
ਹੈਪੀ, ਗੱਡੀ ਪਲਟ ਗਈ ਓਏ। ਗੱਡੀ ਪਲਟਣ ਦੀ ਆ।
ਨਹੀਂ ਪਲਟੀ ਤੇਰੀ ਮਾਂ। ਓਏ ਬੈਠੋ ਯਾਰ।
ਹੈਪੀ, ਗੱਡੀ ਪਲਟ ਦੀ ਆ ਓਏ।
ਨਹੀਂ ਪਲਟਦੀ ਅਮਲੀਆ।
ਹੈਪੀ ਸੁੱਤੇ, ਗੱਡੀ ਪਲਟ ਗਈ ਓਏ।
ਰਾਏ ਫਤਿਹ ਆਜੀ ਸੀਟ ਅੱਗੇ ਕਰ ਓਏ ਸੀਟ।
ਮੈਂ
ਓਏ
ਉਹ ਤੁਹਾਡੀ ਭੈਣ।
ਹੈਪੀ, ਸੌਣ ਲੱਗੇ ਮਾਂ ਦੀ, ਗੱਡੀ ਪਲਟਣ ਦੀ।
ਬੜਾ ਗਿਆ ਈ ਉਹ ਤਾਲਾ ਡਿਆ ਈ ਸਾਲਿਆ।
ਹੈਪੀ, ਤੇਰੀ ਸੌਣ ਲੱਗੇ, ਗੱਡੀ ਪਲਟਣ ਦੀ।
ਉਹ ਤੂੰ ਵੀ ਬਹਿ ਜਾ ਸਾਲਿਆ ਮੇਰੇ ਆ, ਬਹਿ ਜਾ।
ਸੁੱਤੇ, ਹੈਪੀ, ਗੱਡੀ ਪਲਟਣ ਦੀ ਓਏ।
ਹਾਂ। ਹਿਸਾਬ ਦੀ ਪੀ ਲਈ ਨਾ ਤੈਨੂੰ। ਓਏ ਬੰਦ ਕਰ ਦੋ, ਬੰਦ ਕਰ ਦੋ, ਰੋਲਾ ਪਾਉਣਾ ਬੰਦ ਚੰਗਾ ਲੱਗਦਾ। ਉਹ ਤੇ ਬਹਿੰਦੇ ਨੀ ਕਿੰਨੂੰ ਕਿਹੜੇ ਪਿਓ ਦੀ।
ਉਹ ਬਾਹਰ ਸਾਲੇ ਵਿੱਚ।
ਓਏ ਰੱਖਣਾ ਕਿਹਨੂੰ ਟੱਕਰਨਾ ਆਪਣੀ ਮਾਂ ਨੂੰ।
ਹੈਪੀ,
ਹਾਂ।
ਗੱਡੀ ਪਲਟਣ ਦੀ ਆ।
ਅੱਛਾ।
ਮੇਰੀ ਮਨ ਭੁਚਾਲ ਬਦਲਣਾ ਦੇ, ਬਾਹਰ ਨਿਕਲ ਜਾ ਗੱਡੀ ਚੋਂ।
ਹੈਪੀ, ਗੱਡੀ
ਉਹ ਚੱਲ ਚੱਲ ਚੱਲੀਏ ਘਰ ਤੇ ਵਿਆਹ ਯਾਰ, ਗਾਂਹ ਚੱਲੀਏ, ਟਾਈਮ ਬੜਾ ਹੋ ਗਿਆ ਹੁਣ, ਘਰ ਵੀ ਜਾਣਾ ਸਾਲਿਓ।
ਬੈ ਸੱਤੇ ਯਾਰ, ਭੈਣ ਚੋਦ ਵਿੱਚ ਬੈ।
ਪਿੰਦੇ ਵਿਆਹ ਯਾਰ ਤੂੰ ਵੀ। ਓ ਆ ਜਾਕਟ ਦੇ ਮੇਰੀ।
ਮੈਨੂੰ ਠੰਡ ਲੱਗਣ ਦੀ।
ਨਹੀਂ ਮਰਦਾ ਕਿਤੇ ਵੀ ਤੂੰ ਸਾਲਿਆ।
ਮੈਨੂੰ ਤੇ ਸਾਰਾ ਬਾਥਰੂਮ ਲੱਗੇ ਦਾ ਹੁਣ।
ਘਰ ਜਾ ਕਰ ਲਈ ਹੁਣ।
ਉਹ ਯਾਰ ਬੱਸ ਸਟੈਂਡ ਕਰ, ਨਵੇਂ ਬੱਸ ਸਟੈਂਡ, ਓਏ ਨਵੇਂ ਬੱਸ ਸਟੈਂਡ, ਨਵੇਂ ਬੱਸ ਸਟੈਂਡ, ਨਵੇਂ ਬੱਸ ਸਟੈਂਡ।
ਬਾਹਰ ਬਾਹਰ।
ਬੈ ਯਾਰ ਤੂੰ ਹੀ ਭੈਣ ਚੋਦਾ।
ਭੈਣ ਦੀ ਲੰਨ ਤੁਹਾਡੀ ਦੀ।
ਇੱਕ ਮਿੰਟ।
ਗੱਡੀ ਨਾ ਪਲਟਣ ਦੀ ਤੂੰ।
ਨਹੀਂ ਪਲਟਣ ਦਾ ਆਰਾਮ ਨਾਲ, ਮੈਨੂੰ ਯਕੀਨ ਆ ਨਾ ਮੇਰੇ ਤੇ ਆ ਤੇ ਫਿਰ ਆਰਾਮ ਨਾਲ
ਪੱਕਾ? ਆਹੋ, ਚੱਲ ਠੀਕ ਆ ਹੈਪੀ।
ਰਾਏ ਹਿੱਲਣ ਦੀ ਉਹ ਸਾਰੇ, ਰਾਏ ਹਿੱਲਣ ਦੀ ਉਹ ਗੱਡੀ ਓਏ।
ਓਏ, ਮੈਨੂੰ ਹੈਪੀ ਤੇਰੇ ਤੇ ਪੂਰਾ ਯਕੀਨ ਆ, ਤੂੰ ਗੱਡੀ ਪਲਟਣ ਨਹੀਂ ਦੇਣੀ।
ਆ ਤੇ ਬੱਸ ਵਿੱਚ ਯਕੀਨ ਆ ਨਾ ਤੈਨੂੰ ਆਪਣਾ ਸ਼ਾਂਤੀ ਨਾਲ ਬਹਿ ਫਿਰ ਤੂੰ।
ਆਹੋ।
ਰਾਏ ਪਲਟ ਗਈ ਓਏ, ਰਾਏ ਪਲਟ ਗਈ ਓਏ, ਰਾਏ ਗੱਡੀ ਪਲਟ ਗਈ ਉਹ ਸਾਲਿਆ।
ਪਲਟ ਗਈ, ਪਲਟ ਗਈ। ਰਾਈਟ ਭੈਣ ਚੋਦਾ ਇੱਕ ਸਾਈਡ ਨੂੰ ਜਾਂਦੀ ਗੱਡੀ। ਓ
ਰਾਏ ਹੈਂਡ ਬਾਹਰ, ਹੈਂਡ ਰਾਏ।
ਨਹੀਂ।
ਨਹੀਂ, ਉਹ ਪਲਟ ਗਈ ਗੱਡੀ, ਸਾਹਮਣੇ ਵੇ, ਸਾਹਮਣੇ ਵੇ ਗੱਡੀ ਆ ਗਈ ਸਾਲਿਆ।
ਸਾਲਾ ਗੱਡੀ ਆ ਗਈ ਅੱਗੇ, ਬ੍ਰੇਕ ਮਾਰ।
ਰਾਏ ਗੱਡੀ ਬ੍ਰੇਕ ਮਾਰ ਫੁੱਦੂਆ।
ਉਹ ਕਸ਼ਮੀਰੇ ਉਹ ਲੱਖਣ ਕਰ ਤੂੰ ਵੀ ਫੁੱਦੂਆ ਜਿਹਾ, ਚੁੱਪ ਕਰ ਜਾ ਹੁਣ, ਕੁੜਦਾ ਯਾਰ ਨਾ ਹੋਵੇਗਾ।
ਹਲੋ ਭਾਈ ਸਾਹਿਬ, ਮੇਰੀ ਗੱਲ ਓਏ, ਬਲੌਗ ਪਾਣਾ ਹੈ, ਬਲੌਗ ਪਾਣਾ ਆ।
ਹਾਂਜੀ।
ਤੇ
ਮੇਰੀ ਗੱਲ ਸੁਣ।
ਸਟਾਰਟ ਆ।
ਮੇਰੀ ਗੱਲ ਕਰਾ।
ਉਹ ਨਹੀਂ ਆਇਆ ਫੋਨ, ਫੋਨ ਨਹੀਂ ਆਇਆ।
ਆ ਨਹੀਂ ਆ ਸਾਲਿਆ, ਟਿੱਪਰ ਦਾ ਫੋਨ ਹੀ ਭੈਣ ਦਾ ਯਾਰ, ਟਿੱਪਰ ਦਾ।
ਗੱਡੀ ਰੋਕ, ਗੱਡੀ ਰੋਕ, ਗੱਡੀ ਰੋਕ।
ਅਤੇ ਆਈ ਲਵ you ਤੱਕ ਬੋਲਣ ਡਿਆ।
ਆਹੋ।
ਆਈ ਲੈ ਓ ਤੇਰੀ ਮਾਂ ਦੀ ਉਹਦਾ।
ਤੇ
ਇਹ ਵੀਰ ਮੇਰੇ ਵੇਖੋ, ਭਰਾ ਸਾਡਾ ਰੋ ਲਿਆ, ਕਹਿੰਦਾ ਮੇਰੇ ਨਾਲ ਦੀ ਨਾਲ ਗੱਲ ਕਰਾਓ।
ਉਹ ਟਿੱਪਰ ਦਾ ਫੋਨ ਹੀ, ਉਹ ਟਿੱਪਰ ਦਾ ਫੋਨ ਹੀ ਭੈਣ ਚੋਦਾ।
ਬਾਬੇ ਮੇਰੀ ਗੱਲ ਸੁਣ,
ਮੇਰੀ ਗੱਲ ਸੁਣ, ਮੇਰੀ ਗੱਲ,
ਨਹੀਂ ਮੇਰੀ ਗੱਲ ਸੁਣ, ਆ
ਜਿਹੜਾ ਹੁੰਦਾ ਨਾ ਸੱਚਾ ਪਿਆਰ,
ਮੇਰੀ ਗੱਲ ਸੁਣ, ਮੇਰੀ ਗੱਲ,
ਨਾਲ ਦੀ ਤੇਰੀ ਹੈ ਨਾ, ਆ ਤੇ ਆਈ ਲਵ you ਬੋਲਣ ਡਿਆ।
ਸੱਚਾ ਪਿਆਰ ਵੀਰੇ ਕਰਨਾ ਨਹੀਂ ਚਾਹੀਦਾ
ਮੇਰੀ ਗੱਲ,
ਤੇ
ਕਿਸੇ ਨੂੰ।
ਮੇਰੀ ਗੱਲ ਸੁਣ,
ਵੇਖੋ
ਮੇਰੀ ਨਾਲ ਦੀ ਤੂੰ ਕਿਉਂ ਆਈ ਲਵ you ਬੋਲ?
ਮੇਰੀ ਗੱਲ, ਇੱਧਰ ਵੇਖ, ਇੱਧਰ ਵੇਖ, ਇੱਧਰ, ਇੱਧਰ ਵੇਖ।
ਰਾਏ ਮੇਰੀ ਗੱਲ ਸੁਣ,
ਸਾਰਾ ਉਹ ਨਾ YouTube ਦਾ ਚੈਨਲ ਨੂੰ ਕਹਿ, ਚੈਨਲ ਨੂੰ ਸਬਸਕ੍ਰਾਈਬ ਕਰ ਦੋ।
ਕਹਦੇ
ਤੇ
ਮੇਰਾ ਕਹਿ
ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ।
YouTube ਦਾ ਚੈਨਲ ਸਬਸਕ੍ਰਾਈਬ ਕਰ ਦਿਓ ਮੇਰੇ ਭਰਾ।
ਇੰਗਲਿਸ਼ ਚ, ਇੰਗਲਿਸ਼ ਚ, ਇੰਗਲਿਸ਼ ਚ।
ਕਿ ਮੇਰੀ ਗੱਲ ਨਾਲ ਗੱਲ ਕਰਾ ਦੇ। ਮੈਂ ਲੰਬੇ ਪੈ ਅੱਜ ਕੋਈ ਜਿਹਦਾ ਨਹੀਂ
ਮੇਰੀ ਜਾਨ
ਲੰਮੇ ਪਿਆ, ਲੰਮੇ ਪਿਆ।
ਫੁੱਦੂ ਲੰਬੇ, ਮੈਂ ਭਰਾ ਸਾਹਮਣੇ ਬਹਿਣਾ ਆ।
ਇੱਕ ਮਿੰਟ ਪਰ ਤੂੰ ਉੱਥੇ ਨਹੀਂ ਲੰਮੇ ਪਿਆ ਸਕਦਾ।
ਪੁਆਇੰਟ
ਇਹ ਭਰਾ ਨਹੀਂ ਮੇਰਾ, ਇਹ ਮੇਰਾ ਭਰਾ, ਇਹ ਮੇਰਾ ਭਰਾ ਹੀ ਹੈ।
ਇੱਕ ਮਿੰਟ, ਤੂੰ ਉੱਥੇ ਨਹੀਂ ਜਾ ਸਕਦਾ ਵਾ।
ਤੂੰ ਮੇਰੇ ਲੱਗ ਗਿਆ
ਹਮ ਨਹੀਂ ਟੈਨਸ਼ਨ ਲੈਣੀ।
ਮੇਰੇ ਕੋ ਨਹੀਂ
ਹਾਂ,
ਕੱਲਾ ਨਹੀਂ, ਭਰਾ ਵੀ ਨਾਲ ਆ।
ਭਰਾ ਬਣਾ।
ਜੁੱਤੀਆਂ ਮਾਰ ਦੇ ਪੱਕਾ ਘੁੰਮਣ ਨਹੀਂ ਗਿਆ ਯਾਰ।
ਓਏ ਕੀ ਹੋਇਆ? ਓ ਆ ਤੇ ਲਿਆ।
ਮੇਰੀ ਨਾ ਬਣਾ।
ਕਿੱਥੇ ਆ?
ਸਾਲੇ ਖਾਣ ਨਹੀਂ ਦੇਂਦੇ ਭੈਣ ਪਰਾਂ ਆ ਪਰਾਂ।
ਉਹ ਜੁਦਾਈ ਹੋ ਗਿਆ ਸਾਰੇ ਓਏ।
ਤੇਰਾ ਫੋਨ ਕਿੱਥੇ ਪਹਿਲਾਂ ਤੂੰ?
ਐਵੇਂ ਦੀ ਭੈਣ।
ਸਾਲਾ ਪੁਲਿਸ ਵਿੱਚ ਭੀੜ ਮਾਰੀ
ਪ੍ਰਧਾਨ ਨੂੰ।
ਮਾਜਨ, ਹੈਪੀ Birthday, happy birthday Majan.
ਆ ਵੀ ਸਾਲੀ ਗਈ। ਮੈਂ ਹੈਪੀ Birthday.
Happy birthday ਕਰ, ਹੈਪੀ ਹੈਪੀ Birthday ਕਰੋ ਮਾਜਨ ਨੂੰ।
ਓਏ ਕੇਕ ਕੇਕ ਕੱਟਣਾ ਯਾਰ।
Happy birthday Majan.
Happy birthday ਭਾਈ।
ਹੈਪੀ Birthday ਭਾਜੀ, ਹੈਪੀ Birthday.
ਹੈਪੀ Birthday ਕਰ ਮਾਜਨ, happy.
Happy birthday my, I love you.
Happy birthday.
Happy birthday mine.
ਅਲਾ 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 ਅਲਾ।
ਸਾ ਮੀਟ ਤੇ ਮੇਰੇ ਕੋਲ ਹੈ ਹੀ ਨਹੀਂ।
ਨਹੀਂ ਨਹੀਂ ਜਾਣਾ।
ਮੈਂ ਜਾਵਾਂ ਤੇਰੇ ਨਾਲ?
ਨਹੀਂ ਨਹੀਂ, ਪਿੰਦਰ ਨਹੀਂ ਆ।
ਪਿੰਡਰ ਨੇ ਭੁੰਡਰ ਨਹੀਂ ਜਾਣਾ।
ਪੰਧੇਰ ਪੰਧੇਰ।
ਆਹੋ। ਮੈਂ ਤਿੱਬਰ ਵਾਲਾ ਸਾਰਾ don't note ਪੰਡੇਰ ਪੰਡੇਰ ਹੋ ਗਿਆ।
ਓਕੇ, ਬੰਦ ਪਾੜ ਦਾਂਗੇ।
ਬਾਹ ਬੰਦ ਆ ਗਏ ਯਾਰ, ਮੋਟਰ ਨਿਕਲ ਨਿਕਲਿਆ।
ਪੰਧੇਰ ਨੂੰ ਉਹਨੂੰ ਲੈ ਆ ਕਮਲ ਨੂੰ।
ਕੀ ਲੈਣਾ?
ਬੋਤਲ।
ਚਪੇੜ ਮਾਰਾਂਗਾ ਭੈਣ ਦਾ ਬੋਤਲ ਦਾ ਸਾਲਾ।
ਰਾਜੇ ਰਾਜੇ, ਭਰਾ ਆਪਣਾ ਵਾਲਾ।
ਸੱਤੇ ਨੇ ਵੀ ਬੋਤਲ ਪੀਣੀ ਆ, ਮੈਨੂੰ ਪਤਾ ਹੈ।
ਨਾ ਨਾ ਤਾਂ ਭਰਾ ਯਾਰ, ਪੀ
ਨਹੀਂ।
ਮਾਇਨਾ।
ਭਰਾ।
ਆਏ ਯਾਰੀ ਯਾਰੀ ਯਾਰੀ, ਜਾਨੋਂ ਵੱਧ ਪਿਆਰੀ।
ਇਹਦਾ ਕੀ ਰੋਲ ਆ?
ਮੈਨੂੰ ਨਾ ਪੀਵੀਂ, ਨਾ ਪੀਵੀਂ।
ਕੀ ਰੋਲ ਆ ਇਹਦਾ?
ਕਮਲ ਉਹ ਸੱਤੇ ਰਾਜੇ, ਤੇਰੇ ਭਰਾ ਦੀ ਬੋਤਲ ਖਾਲੀ ਆ।
ਚਿੱਟੀ ਚਟਨੀ ਮੰਗਾ ਦੋ।
ਖਾਲੀ ਵਾਲੀ। ਤੇਰੇ ਭਰਾ ਦੀ ਬੋਤਲ ਕਿੱਥੇ? ਗਲਾਸੀ ਆ।
<laughs>
ਖਾਲੀ ਆ।
ਭਾਜੀ, ਚਿੱਟੀ ਚਟਨੀ ਯਾਰ, ਆਹ ਵਾਲੀ।
ਤੂੰ ਪਾ।
ਚਿੱਟੀ ਚਟਨੀ ਸਾਲਾ ਮਿਓਨੀ ਹੁੰਦੀ ਹੈ ਭੈਣ ਚੋਦਾ, ਚਟਨੀ ਨਹੀਂ ਸਾਲਿਆ।
ਸਾਰੇ ਸੱਟ ਹੋਈ ਆ।
ਚਿੱਟੀ ਚਟਨੀ,
ਨਾ ਹੀ ਬਣਾ ਲਈ, ਹਲੀਮੀ ਵਾਲਾ ਰੱਖੇ ਦਾ।
ਭੈਣ ਚੋਦ ਤੁਸੀਂ
ਚਿੱਟੀ ਚਟਨੀ, ਚਿੱਟੀ ਚਿੱਟੀ ਚਟਨੀ, ਠੀਕ ਹੈ ਨਾ? ਚਿੱਟੀ ਚਟਨੀ। ਸਾਰੇ ਇੰਗਲਿਸ਼ ਨਹੀਂ ਇਹਦੀ ਨਾ ਬੋਲਿਆ ਕਰੋ।
ਸੱਤੇ ਵਾਲੇ ਫੋਨ 'ਚ ਵੀਡੀਓ ਬਣਾ।
ਮੇਰਾ ਭਰਾ ਨਹੀਂ।
ਮੇਰੀ ਗੱਲ ਸੁਣ, ਵੈਲਡਿੰਗ ਕੋ ਬੈਠ ਨਹੀਂ ਹੈ।
ਕੇਕ ਕੱਟਣਾ ਪਹਿਲਾਂ।
ਕੇਕ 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 ਕੱਟਣਾ ਆਪਾਂ।
ਉਹ ਨਹੀਂ ਪੈਣਾ ਮੁੰਡਾ ਪੈਣਾ ਮੂੰਹ।
ਆ ਪਹਿਲੇ ਖੋਲ ਦੀ ਭੈਣ ਦੀ ਖੁੱਦੀ।
ਆਹ ਕੀ ਹੈ ਪਿਆ?
ਹਾਂ।
ਕੇਕ ਕੱਟਣਾ ਆਪਾਂ, ਕੇਕ ਕੱਟਣਾ ਆਪਣਾ।
ਕੀ ਬਣਾ?
ਕੋਲੇ ਕੱਟ ਲੈਣਾ।
ਉਹਨੇ ਕਰ ਲੈਣੇ ਉੱਥੋਂ ਲੈ ਆਓ, ਕੀ ਨਾ ਉਹਦਾ।
ਉਹ ਮੈਨੂੰ ਪਤਾ ਬੇਕਰੀ ਆ।
ਕੇਕ ਕੱਟਣਾ ਆਪਣਾ।
ਸਾਲੇ ਨੇ ਜਿਹੜਾ ਜਨਮ ਦਿਨ ਆਪੇ ਸਲਾਮ ਦੇ ਦੇਗਾ, ਉੱਥੇ ਲੈ ਕੇ ਆਓ ਕੇਕ ਭੈਣ।
ਆਹੋ, ਚੱਲ ਮੋਟਰਸਾਈਕਲ ਫੜ ਤੇ ਆ।
ਤੂੰ ਕੁੱਟ ਮੈਨੂੰ ਬਾਹਰ ਆ।
ਨਹੀਂ
ਮੋਟਰਸਾਈਕਲ ਫੜ ਤੇ ਆ।
ਤੂੰ ਮੇਰਾ ਸਿਰ ਪਾੜ ਦੇ, ਮੈਂ ਘਰ ਬਹਿ ਜਾਵਾਂਗਾ
ਨਾ
ਕੋਲੇ ਚੱਲੇ, ਕੋਲੇ ਚੱਲੇ।
ਦੁਬਾਰਾ, ਠੀਕ ਆ?
ਅਭੀ ਜਾਂਦੇ ਆ ਤਲਾ ਕੀ ਤੰਗ ਕਰਨਾ ਇਹ ਚੀਜ਼ ਦਾ ਬਣਾ
ਹੈਪੀ ਹੈਪੀ ਪੱਠੇ ਪਾ ਦੇ ਆ।
ਹੈਪੀ ਹੈਪੀ।
ਹੈਪੀ ਪੱਠੇ ਪਾ ਦੇ ਆ ਸਾਲਿਆ।
ਤੂੰ ਤੇ ਮਾਂ ਦੀ ਲਾਂ ਦੇ ਸਾਲੇ।
ਐ ਸਾਲੇ ਰਾਮ ਦੇ ਓਏ ਤਿੱਬਨ ਨੂੰ ਸਾਲੇ ਸੱਦੀ ਨਾ ਕਿਤੇ ਆਪਣੇ ਵਿਆਹ ਤੇ ਮੈਂ
ਸੱਦੇ
ਸਤੇ
ਦੱਸਤਾ ਹੀ ਆ।
ਓਏ, ਪੱਠੇ ਪਾ ਦੇ ਆ ਸਾਲਿਆ।
ਸਤੇ ਚਪੇੜ ਮਾਰ ਤੇ ਪੇੜਾ ਸਤੇ ਦੇ
ਉਹਨੂੰ ਪੈਕ ਨਾ ਤੇ ਉਹ ਲੈ ਫੁੱਦੀ ਪੈ।
ਸੱਦੇ ਪੱਠੇ ਪਾ ਦੇ। ਓ ਸੱਤੇ ਤਰਾ ਓਏ ਤਰਾ
ਓਏ ਓਏ ਮੇਰੀ ਖੋਡ ਪਾ ਦੇ ਮੁੱਦੀ ਤੇ ਨਹੀਂ ਮਾਰਨੀ
ਪੀ ਵਾਲਾ ਤੇਰੀ ਫੋਟੋ ਆ ਪਾੜ ਦੇ ਮੇਰੀ ਆ, ਕੋਈ ਨਹੀਂ ਪਾੜ ਦੇ।
ਮਾਰ ਦੇ ਥੋੜੀ।
ਪਈ ਦੀ ਆ ਫੇਰ ਫੇਰ
ਨਾ ਕਰ ਨਾ ਕਰ
ਫੇਰ
ਦੱਸ।
ਓਏ ਬਸ ਕਰੋ ਸਾਲਿਓ, ਨਹੀਂ ਚੰਗਾ ਲੱਗਦਾ ਬੰਦਾ ਭੈਣ ਚੋਦ ਫੁੱਦੂ ਜਿਹੇ ਐਵੇਂ ਹੁੰਦੇ ਹੋ।
ਤੂੰ ਸੋਫੀ ਹੈ ਨਾ, ਤੂੰ ਚੁੱਪ ਰਹਿ।
ਓਏ
ਸੋਫੀਆਂ ਤਾਂ ਹੀ ਤੇਰੇ ਚਪੇੜਾ ਮਾਰਨੀ ਹੁਣ ਮੈਂ।
ਠੰਡ ਲੱਗਣ ਦੀ ਆ
ਆ ਬਾਹਰ ਨਹੀਂ ਨਿਕਲਣਾ ਯਾਰ, ਬਾਹਰ ਨਹੀਂ ਨਿਕਲਣਾ ਯਾਰ।
ਸਾਲੇ।
ਪਿੰਦੇ ਨਹੀਂ ਰਾਏ ਸਮਝਿਆ ਕਰ ਯਾਰ।
ਫੁੱਦੂ ਬਾਹਰ ਜਾਣਾ ਤੂੰ।
ਕੇਕ ਲਿਆਓ, ਮੈਂ ਕੱਟ ਦਿੰਦਾ।
ਚੁੱਪ ਤੇ ਕਰ।
ਓਏ ਲਿਆ ਕੇਕ, ਮੈਂ ਕੱਟ ਦਿੰਦਾ।
ਪੈਰ ਕਿੱਥੇ ਰੱਖੇ? ਥੱਲੇ ਰੱਖ ਪੈਰ ਉੱਥੋਂ।
ਪੈਰ ਤੇ ਰੱਖ ਭੈਣ ਚੋਦਾ।
ਕਹਿੰਦਾ ਕੇਕ ਲਿਆਓ, ਮੈਂ ਕੱਟ ਦੇਣਾ।
ਸਾਲਾ ਜਦੋਂ ਜਨਮ ਦੇਣਾ ਉਹ।
ਠੰਡ ਬੜੀ ਹੈ ਸਾਲਾ, ਗਾਂਹ ਕੱਟੀਏ, ਗਾਂਹ ਚੱਲੀਏ।
ਸਾਲ ਸ਼ੁਦਾਈ ਹੋ ਗਏ ਦੋਨੇ।
2 ਮਿੰਟ ਜਾ ਕੇ ਦੇਵਾਂ, ਫੋਟੋ ਖਿੱਚਣੀ।
ਨਹੀਂ, ਨਹੀਂ ਦੇਣੀ, ਨਹੀਂ ਦੇਣੀ। ਮੈਨੂੰ ਠੰਡ ਲੱਗ ਰਹੀ, ਤੈਨੂੰ ਫੋਟੋ ਵੀ ਪਈ ਫੁੱਦੂ ਆ ਤੂੰ।
ਹੀਟਰ ਲਾ ਦੇਣਾ ਅੰਦਰ, ਅੰਦਰ ਹੀ ਠੰਡ।
ਹੀਟਰ ਲਾ ਪਹਿਲੇ।
ਅੰਦਰ ਕਿੱਥੇ ਠੰਡ ਲੱਗਣ ਡਈ?
ਪਹਿਲੇ ਨਹੀਂ ਅਭੀ ਨਹੀਂ, ਪਹਿਲੇ ਹੀਟਰ ਲਾ।
ਲਵਾਓ ਓਏ, ਜੈਕਟ ਲਵਾਓ, ਜੈਕਟ ਲਵਾਓ।
ਮੈਂ ਫੋਟੋ ਖਿੱਚਣੀ ਇੱਕ
ਫੋਟੋ ਜੇ ਮੈਨੂੰ ਠੰਡ ਲੱਗ ਗਈ ਤੇ ਫੇਰ?
ਅੰਦਰ ਮਰ ਗਿਆ ਠੰਡ।
ਉਹ ਪ੍ਰੈਸ਼ਰ ਚੇਂਜ ਕਰਾਓ, ਉਹ ਪ੍ਰੈਸ਼ਰ ਚੇਂਜ ਕਰਾਓ।
ਨਾ ਦਿਮਾਗ ਦਾ ਦਹੀਂ।
ਉਹ ਜੈਕਟ ਲਾ, ਜੈਕਟ ਲਾ।
ਭੈਣ ਚੋ ਯਾਰ।
ਜੈਕਟ ਲਾਣੀ, ਜੈਕਟ ਲਾਣੀ।
ਜੇ ਮੈਨੂੰ ਠੰਡ ਲੱਗ ਗਈ।
ਠੰਡ
ਲੱਗਦੀ ਤੈਨੂੰ ਠੰਡ ਯਾਰ,
ਮੈਨੂੰ ਠੰਡ ਲੱਗ ਜਾਣੀ ਹੈ।
ਠੰਡ ਲੱਗ ਜਾਣੀ ਉਹਨੂੰ ਸਾਲੇ।
ਯਾਰ ਭਾਈ ਰੱਖ ਬਾਹਰ ਜਾ। ਉਹ ਕਹਿੰਦਾ ਮੈਨੂੰ ਫੋਟੋ ਖਿੱਚਣ ਜਾ ਦੇ।
ਬਾਹਰ।
ਹੱਸ ਤੇ ਜੇ ਮੈਨੂੰ ਠੰਡ ਲੱਗ ਗਈ ਨਾ ਫਿਰ ਵੇਖ ਲਈ।
ਸਤਾ ਕੀ ਕਰੇ ਹੁਣ ਸਾਲੇ, ਠੰਡਾ ਪਾਣੀ ਪੀ ਮਰੇ। ਓਏ ਓਏ।
ਲੋਈ ਲੈ ਗਈ ਬਾਹਰ ਲਾ।
ਉਹ ਸਾਲੇ ਦੀ ਮੰਮੀ ਦਾ ਸ਼ਾਲ ਆ ਭੈਣ ਚੋਦਾ।
ਮੈਂ ਨਹੀਂ ਲੈਣੀ ਭਰਾ।
ਓਏ ਮੰਮੀ ਦਾ ਸ਼ਾਲ ਆ ਉਹਦਾ।
ਕੇਕ ਕਿੱਥੇ ਮੈਂ ਕੱਟਾਂ?
ਆਪਾਂ ਕੇਕ ਕੱਟਣਾ ਲਿਆ ਜੀ ਹੁਣ।
ਬਾਹਰ ਨਿਕਲ ਭੈਣ ਚੋਦਾ, ਬਾਹਰ ਨਿਕਲ।
ਮੇਰੀ ਗੱਲ ਸੁਣ,
ਗੱਡੀ 'ਚ ਘੱਟ, ਗੱਡੀ ਘੱਟ ਕੱਟ ਖਾਂਦੇ ਪਾਉਂਦੇ।
ਫੁੱਦੀ ਦਾ ਇੱਕ ਮਿੰਟ ਮੈਂ
ਚੱਲ ਬਾਹਰ ਤੇ ਆ।
ਉਹ ਤੁਹਾਡੀ ਭੈਣ ਨੂੰ।
ਕੇਕ ਕੱਟਣਾ ਹੱਥ ਨਾਲ, ਕੇਕ ਕੱਟਣਾ ਹੱਥ ਨਾਲ। ਐਂ ਕਰਨਾ, ਐਂ ਕਰਨਾ। ਟੋਏ ਦਾ ਭੈਣ ਦਾ ਯਾਰ। ਸਾਲੇ 10,000 ਰੁਪਏ ਖਰਚ, 10,000 ਰੁਪਏ ਖਰਚ ਦੇ ਸਾਲੇ ਕੋਈ ਕੈਂਚੀਆਂ।
ਇਹਦੀ ਸੁਣ ਸੰਤਰੀ, ਸੁਣ ਸੰਤਰੀ।
ਬੀਕਾਨੇਰ ਤੋਂ।
ਤੇ ਰਿਕਾਰਡਿੰਗ ਇੱਧਰ ਨਹੀਂ ਹੁੰਦੀ? ਰਿਕਾਰਡਿੰਗ ਆ, ਰਿਕਾਰਡਿੰਗ ਇੱਧਰ ਹੁੰਦੀ ਆ।
ਕੈਮਰਾ ਫੜ ਕੇ ਆਉਣਾ ਤਾਂ ਕੈਮਰਾ ਫੜਨਾ। ਓਏ।
ਓਏ।
ਉਹਨੂੰ ਫੜ ਭੈਣ ਯਾਰ।
ਓਏ ਓਏ ਓਏ।
ਮੇਰਾ ਭਰਾ ਨਹੀਂ ਹੋਣਾ।
ਹੈਪੀ ਹੈਪੀ।
ਮੇਰਾ ਭਰਾ।
ਨਹੀਂ ਚੰਗਾ ਲੱਗਦਾ ਕੈਮਰਾ ਲੱਗਾ ਸਾਲਿਓ।
ਓਏ ਓਏ, ਉਹ ਮੱਛਰ ਗਿਆ ਈ, ਮੱਛਰ ਗਿਆ ਈ।
ਆਪਾਂ ਜਾਣਾ ਹੀ ਨਹੀਂ।
ਜਗੜ ਮਾਰਦੀ ਜਗੜ।
ਆਪਾਂ ਜਾਣਾ, ਆਪਾਂ ਜਾਣਾ ਹੀ ਨਹੀਂ, ਆਪਾਂ ਜਾਣਾ, ਮੇਰਾ ਭਰਾ।
ਆਪਾਂ ਜਾਣਾ ਜੀ।
ਨੀ ਮੈਂ ਹੱਕ ਦੀ ਕਮਾਈ ਵਿੱਚ ਗੇੜੇ ਕਰਦਾ, ਗੇੜੇ ਕਰਦਾ, ਸਾਲੇ ਮੱਚਦੇ ਸ਼ਰੀਕ ਨੇ ਫਰੋਡ ਮੰਨਦੇ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਜੀ ਵਿਆਹ ਦੀ।
ਰੁਮਾਲ ਦੇ, ਰੁਮਾਲ ਦੇ।
ਐ ਨੀ ਸਾਲਾ ਰੁਮਾਲ ਦਾ ਭੈਣ ਚੋਦ। ਉਹਦੇ ਕੋ ਆ, ਸੱਤੇ ਕੋ ਆ।
ਭਰਾਵਾਂ ਦੇ।
ਉਹ ਸੱਤੇ ਕੋ ਰੁਮਾਲ ਹੈ ਭੈਣ ਚੋਦਾ।
ਮੈਂ ਤਿੱਬੜ ਦੂਆ।
ਚੱਲ ਤਿੱਬੜ ਮੈਂ ਵਾ ਭੈਣ ਚੋਦ, ਤਿੱਬੜ ਉਹ ਆ ਭੈਣ।
ਭੰਡਰਾ ਜੇ ਭਰਾਵਾਂ।
ਆ ਮੈਂ ਤੇਰਾ ਸਾਲਿਆ।
ਰੁਮਾਲ ਦੇ।
ਮੈਂ ਤੇਰਾ ਭੈਣ ਚੋਦਾ ਰੁਮਾਲ ਤੇ ਉਹਦੇ ਕੋ, ਸੱਤੇ ਕੋ ਆ ਸਾਲਿਆ।
ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਚੀਫ ਆਖਦੀ, ਤੇਰੇ ਹੁੱਡ ਦੇ ਨੇ ਮੁੰਡੇ ਮੈਨੂੰ ਵੋਟ ਮੰਨਦੇ।
ਕੋਈ ਵੀ ਨਹੀਂ ਕਾਲਜ।
ਕਾਤਲਾਂ ਦਾ ਵੱਖ ਮੇਰੇ ਨਾਲ ਤੁਰੇ ਨੀ, ਦਿਲਾਂ ਦੇ ਆ ਹੀਰੇ ਬਸ ਕੰਮ ਬੁਰੇ ਨੀ, ਸੜਕਾਂ ਜ਼ਿੰਦਗੀਆਂ ਭਾਲਦੇ, ਲੈ ਕੇ ਡੱਬਾ ਵਿੱਚ ਮੌਤ ਹੱਥਾਂ ਵਿੱਚ ਜੁਰੇ ਨੀ।
ਓਏ ਸੱਤੇ।
ਮਰ ਜਾਂਦੇ ਜੱਟ ਦੋ ਡਾਊਨ।
ਮਰ ਜਾਂਦੇ।
ਤੂੰ ਭੈਣ ਚੋਦਾ ਮੂੰਹ ਤੇ ਰੁਮਾਲ ਵਾਲਾ ਚੋਰੀ ਕਰਨ ਚੱਲਾ ਸਾਲਿਆ ਕਿਤੇ।
ਗੁੱਡਾ ਫਲਾਈਂਗ ਇਸ ਲੋਰੀ।
ਖਿੱਚੀ ਫੇਰੇਗਾ ਐਨ ਕਟੇਗਾ।
ਲੋਰੀ ਫਲਾਈਂਗ ਇਸ ਗੁੱਡਾ ਡਾਈਂਗ।
ਬਲੈਕ ਆਈ
ਨਹੀਂ ਕਰੀ।
ਨਹੀਂ।
ਤੇ ਭਾਲ ਨੂੰ ਛੱਡ ਕੇ ਆਓ ਪਹਿਲਾਂ।
ਛੱਡ ਗਿਆ ਬੋਲ।
ਓਏ ਫੁੱਦੂਆ ਜਿਹਾ ਮੋਟਰ ਦਾ ਭੈਣ ਚੋਦਾ।
ਗੋਡ ਬਣਦੀ ਨੀ ਤੇਰੇ ਹੁੱਡ ਦੇ ਆ ਮੁੰਡੇ ਮੈਨੂੰ ਗੋਡ।
ਮੈਂ ਮਜ਼ਾਕ ਨਹੀਂ ਕਰਨ ਡਿਆ, ਤੂੰ ਮੇਰਾ ਦਿਮਾਗ ਬੜਾ ਖਰਾਬ ਕਰਤਾ ਹੁਣ ਸਾਰਿਆਂ ਨੇ। ਇੱਥੇ ਖਲੋ ਆਰਾਮ ਨਾਲ।
ਭਰਾ ਭਰਾ ਹੀ ਹੁੰਦੇ।
ਭੈਣ ਚੋਦਾ ਪਿਸ਼ਾਬ ਕਿੱਥੇ ਕਰਨੇ ਆ?
ਕੈਮਰਾ ਸਾਲਿਆ ਲੱਗਾ।
ਕੈਮਰਾ ਲੱਗਾ ਸਾਲਿਆ। ਓਏ ਓਏ, ਉਹ ਤੁਹਾਡੀ ਭੈਣ ਉਹ ਸਾਲਿਆ ਕੈਮਰੇ ਚ ਆਉਂਦਾ, ਹਟਾ ਭੈਣ ਚੋਦਾ।
ਮੁੰਜੀ ਓਏ, ਇਹਨੂੰ ਬਾਹਰ ਮੋਟਰਸਾਈਕਲ ਯਾਰ।
ਓਏ।
ਕੇਕ ਲੈਣੇ ਪਹਿਲਾਂ ਛੱਡ ਕੇ ਆ।
ਆਪਾਂ
ਮੈਂ ਬਾਹਰ
ਪਿੱਛੇ ਬਹਿ, ਪਿੱਛੇ ਬਹਿ, ਪਿੱਛੇ ਬਹਿ।
ਬਾਹਰ ਯਾਰ ਸਾਲੇ ਨੂੰ। ਇਹਨੂੰ ਮੈਂ ਛੱਡਣ ਨਹੀਂ ਜਾਣਾ ਭੈਣ। ਕਿੱਥੇ ਜਾਣਾ?
ਓਏ ਯਾਰ।
ਖਿੱਚ ਖਿੱਚ।
ਉਹ ਕਮਰ ਚੱਲਾ ਈ, ਉਹ ਕਮਲ ਖਿੱਚ ਗਿਆ ਈ, ਉਹ ਕਮਲ ਖਿੱਚ ਗਿਆ ਚੱਲਾ ਈ।
ਕੀ ਕਰਨ ਡਿਆ ਯਾਰ ਸਾਲਾ ਫੁੱਦੂ ਜਿਹਾ ਡਾ ਭੈਣ ਚੋਦ, ਮੈਂ ਗਾਂਡੂ ਬੰਦਾ ਨਹੀਂ ਵੇਖਿਆ ਇਹਦੇ ਵਰਗਾ ਸਾਲਾ ਵਰਗਾ ਅੱਜ ਤੱਕ ਨਹੀਂ ਬੰਦਾ ਵੇਖਿਆ ਇਹਦੇ ਵਰਗਾ।
ਚੱਕ ਲੈਣਾ।
ਮੇਰੀ ਗੱਲ ਸੁਣ।
ਓ ਯਾਰ ਮੋਟਰਸਾਈਕਲ ਤੇ ਛੱਡ ਕੇ ਮੈਂ ਚੱਲੇ ਤੇ ਵਿਆਹ ਯਾਰ, ਘਰ ਚੱਲੀਏ, ਭੈਣ ਦੀ ਆ ਘਰ ਚੱਲ ਯਾਰ।
ਆ ਗੁੱਸਾ ਕਰਦਾ।